ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਸ਼ਿਕਾਰ ਮਾਸੀਆਂ, ਤਹਿਸੀਲ ਡੇਰਾ ਬਾਬਾ ਨਾਨਕ ਤੇ ਜ਼ਿਲ੍ਹਾ ਗੁਰਦਾਸਪੁਰ। ਸੁਖਵੀਰ ਕੋਲ ਆਪਾਂ ਆਏ ਹਾਂ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਚਾਰ ਪੰਜ ਜਿਹੜੀਆਂ ਝੋਟੀਆਂ ਤੁਹਾਨੂੰ ਚੰਗੀਆਂ ਤੁਹਾਨੂੰ ਦਿਖਾਵਾਂਗੇ। ਤੇ ਗੱਲਬਾਤ ਹੁਣ ਆਪਾਂ ਕਰਦੇ ਹਾਂ ਵੀਰ ਜੀ ਹੁਣਾਂ ਨਾਲ ਤੇ ਪੁੱਛਦੇ ਹਾਂ ਸਾਰੀ ਡਿਟੇਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਜੀ।
ਹੋਰ ਠੀਕ ਠਾਕ ਜੀ?
ਹਾਂਜੀ ਹਾਂਜੀ, ਬਹੁਤ ਵਧੀਆ ਜੋ।
ਤੇ ਨਾਮ ਦੱਸ ਦਿਓ ਇੱਕ ਵਾਰੀ।
ਨਾਮ ਆਪਣਾ ਸੁੱਖ, ਪਿੰਡ ਸ਼ਿਕਾਰ ਮਸੀਆਂ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਡੇਰਾ ਬਾਬਾ ਨਾਨਕ।
ਤੇ ਫੋਨ ਨੰਬਰ ਵੀ ਬੋਲ ਦਿਓ।
ਫੋਨ ਨੰਬਰ 9855501706।
ਠੀਕ ਹੈ। ਤੇ ਅੱਜ
ਤੁਹਾਡੀ ਵੇਟ ਕਰ ਕਰਕੇ ਮੈਂ ਉਡੀਕ ਦਿੱਤੀ, ਮੈਂ ਕਾਫੀ ਟਾਈਮ ਦਾ ਤੁਹਾਨੂੰ ਉਡੀਕਣ ਡਿਆ ਵਾਂ।
ਠੀਕ ਆ।
ਆ ਵੀਰ ਹੋਣਾਂ ਨੇ ਲਈ ਹੈ।
ਅੱਛਾ, ਇਹਦਾ ਸੌਦਾ ਹੋ ਗਿਆ ਵਾ।
ਹਾਂਜੀ ਹਾਂਜੀ।
ਆ ਮਗਰ ਇਹਦੇ ਬੱਚਾ ਜੇ, ਆ ਦੇਖ ਸਕਦੇ, ਬੱਚਾ ਬੜਾ ਖੂਬਸੂਰਤ ਆਇਆ।
ਇਸ ਲਈ 12 ਕੁ ਕਿਲੋ ਬੋਲਾ ਹੈ ਮਹੀਂ ਥੱਲੇ।
ਅੱਛਾ।
15-16 ਕਿਲੋ ਵਾਲੀ ਔੜ ਤੇ ਮਹੀਂ ਆਈ ਹੈ।
ਠੀਕ ਆ।
ਹਾਂਜੀ ਹਾਂਜੀ।
ਤੇ ਚਲੋ ਫਿਰ ਫੜਾ ਦਈਏ ਵੀਰ ਜੀ ਉਹਨਾਂ ਨੂੰ।
ਬੱਚਾ ਮਾੜਾ ਥੱਲੇ ਛੱਡ ਦੋ, ਤੁਰਿਆ ਜਾਏਗਾ।
ਤੇ ਵੀਰ ਜੀ, ਪਸੰਦ ਫਿਰ ਝੋਟੀ ਤੁਹਾਡੇ ਪੂਰੀ ਫਿਰ?
ਹਾਂਜੀ, ਪੂਰੀ ਪਸੰਦ ਹੋਈ ਜੀ।
ਤੇ ਚੰਗੀ ਝੋਟੀ ਉਸ ਤਰ੍ਹਾਂ ਤੁਸੀਂ ਵੀ ਚੁਣ ਕੇ ਲਈ ਪੂਰੀ ਝੋਟੀ।
ਹਾਂਜੀ।
ਨੀਲੀ ਦੀ ਝੋਟੀ ਆ ਤੇ ਚੰਗੇ ਕੱਦ ਕਾਠ 'ਚ ਆ ਜਿਹੜੀ, ਪੂਰੀ ਜਵਾਨ ਆ। ਬਾਕੀ ਚਲੋ ਇਹ ਵਿਕ ਗਈ ਆ ਹੁਣ, ਪਾਸ ਪੂਸ ਕਰ ਲਈ, ਸਾਰਾ ਕੁਝ ਹੋ ਗਿਆ ਵਾ।
ਬੱਚਾ ਬੜਾ ਜਿਹਾ ਨਾਲ ਨਾਲ।
ਤੇ ਆਹ ਬੱਚਾ ਜਿਹੜਾ ਇਹਦਾ
ਬੱਚਾ ਨਾਲ ਫੇਰ ਤੁਰਨਾ ਜੀ।
ਤੇ ਆਹ ਝੋਟੀ ਜਿਹੜੀ ਤੁਰ ਪਈ ਆ।
ਬੱਚੇ ਚੁੱਕ ਲੈ, ਚੁੱਕ ਲੈ, ਮਾੜਾ ਮੂੰਹ ਮਾਰ, ਇਹਨੇ ਤੁਰਨਾ ਨਹੀਂ ਭੈਣ।
ਇਸ ਤਰ੍ਹਾਂ ਜੇ ਬੱਚਾ ਜਿਹੜਾ ਵਾ, ਜੇ ਤਾਜੀ ਸੂਈ ਆ ਤੇ ਬੱਚਾ ਤੁਰਦਾ ਨਹੀਂ ਆ। ਤੇ ਹੁਣ ਆਹ ਜਿਹੜੀਆਂ ਵਿਕਣ ਵਾਲੀਆਂ ਵਾ, ਇਹੀ ਤੁਹਾਨੂੰ ਵਿਖਾਈਏ। ਤੇ ਹੋਰ ਕੀ ਕਹਿਣ ਲੱਗੇ ਸੀ ਵੀਰ ਜੀ ਫਿਰ?
ਹਾਂਜੀ ਯਾਰ ਵੀਰ ਜੀ, ਭਾਜੀ ਆਪਣੀ ਕੋਈ ਮਹੀਆਂ ਸਾਰੀਆਂ ਵਿਖਾਲਤੀਆਂ, ਕੋਈ ਆਪਣੀ ਤਸੱਲੀ ਕਰਕੇ ਖੜੇ।
ਹਾਂਜੀ ਹਾਂਜੀ।
ਇੱਕ ਨਾ ਆਪਣੇ ਕੋਲ ਨਾ ਛੋਟਾ ਜਿਹਾ ਹੁੰਦਾ ਆਪਣਾ ਬੰਦਾ ਆਇਆ ਸੀ।
ਹਾਂਜੀ।
ਤੇ ਉਹਨੂੰ ਕੋਈ 6-7 ਸਾਲ ਹੋ ਗਏ ਆਪਣੇ ਕੋਲ ਰਹਿੰਦੇ ਨੂੰ।
ਠੀਕ, ਜਿਹੜੇ ਹਰ ਵਾਰੀ ਇੱਥੇ ਪਸ਼ੂ ਖੋਲ ਕੇ ਵਿਖਾਉਂਦਾ ਹੁੰਦਾ।
ਮੈਂ ਉਹ ਬੈੱਡ ਵੀ ਉਹਦਾ ਕੱਪੜਾ ਵੇਖੋ, ਉਹਨਾਂ ਵੇਖੋ, ਮੇਰਾ ਨੰਬਰ ਵੀ ਉੱਤੇ ਦਿੱਤਾ ਵਾ।
ਠੀਕ ਆ।
ਮੇਰੇ ਕੋਲ ਰਿਹਾ ਕੋਈ 7-8 ਸਾਲ ਭਾਜੀ।
ਅੱਛਾ, ਆਹ ਚੰਗੀ ਤਰ੍ਹਾਂ ਦੇਖ ਸਕਦੇ ਜੀ।
ਹਾਂਜੀ ਹਾਂਜੀ।
ਅੱਛਾ, 7-8 ਸਾਲ ਤੁਹਾਡੇ ਕੋਲ ਰਿਹਾ ਵਾ।
ਹਾਂ, ਪੱਠੇ ਪੁੱਠੇ ਲਿਆਂਦਾ ਸੀ।
ਅੱਛਾ।
ਇਹ ਨਾ ਪੱਠੇ ਵੱਢਣ ਗਿਆ ਸੀ।
ਹਾਂਜੀ।
ਆਪਣੇ ਅੱਧਾ ਕੁ ਕਿਲੋਮੀਟਰ ਤੇ ਪੱਠੇ।
ਠੀਕ ਆ।
ਤੇ ਸ਼ਾਮੀ ਜਾਂਦਾ ਹੁੰਦਾ ਸੀ, ਜਦੋਂ ਪੱਠੇ ਪੁੱਠੇ ਪਾ ਕੇ ਤੇ ਚੱਲ ਜਾਣਾ ਪੱਠੇ ਵੱਢਣ।
ਹਾਂਜੀ।
ਤੇ ਉੱਥੇ ਨਾ ਜਦੋਂ ਗਿਆ ਪੱਠੇ ਵੱਢਣ ਤੇ ਮਤਲਬ ਕਿ ਮੈਂ ਧਾਰਾਂ ਕੱਢਣ ਡਿਆ ਘਰ, 6:15 ਦਾ ਟਾਈਮ ਸੀ, 6:15 ਸ਼ਾਮਾਂ 'ਚ ਚੁੱਕਿਆ ਇਹਨੂੰ।
ਅੱਛਾ।
ਤਿੰਨ ਬੰਦੇ ਆਏ, ਚਾਰ, ਇੱਕ ਮੋਨਾ, ਤਿੰਨ ਬੰਦੇ ਸਰਦਾਰ, ਨੋਵਾ ਗੱਡੀ ਤੇ ਆਏ।
ਅੱਛਾ।
ਉਹਨੂੰ ਧੱਕੇ ਨਾਲ ਜ਼ਬਰਦਸਤੀ ਚੁੱਕ ਕੇ ਖੜਿਆ, ਜਿਹਨਾਂ ਲਾਗੋਂ ਵੇਖਿਆ, ਮਗਰ ਭੱਜੇ ਆ ਲੋਕੀ, ਭੱਜ ਗਏ ਗੱਡੀ ਭਜਾ ਕੇ।
ਅੱਛਾ।
ਤੇ ਗੱਡੀ ਦਾ ਨੰਬਰ ਬੋਲਿਆ, ਇਹ ਥੋੜੇ ਜਿਹੇ ਅੱਖਰਾਂ ਦੇ ਵਿੱਚ ਮਿਸਟੇਕ ਰਹਿ ਗਈ।
ਅੱਛਾ।
ਤੇ ਉਹ ਬੰਦਾ ਅਸੀਂ ਜਿਹੜਾ ਨੂੰ ਇਹ ਲੱਭ ਦੇਗਾ, ਫੋਟੋ ਫੇਰ ਕੋਈ ਆਪਣੀ ਸਕਰੀਨਸ਼ਾਟ ਵੀ ਲੈ ਕੇ ਰੱਖ ਲਿਓ, ਉਹਨੂੰ 15,000 ਰੁਪਇਆ ਆਪਾਂ ਇਨਾਮ ਦੇਵਾਂਗੇ।
ਅੱਛਾ।
ਜਿਹੜਾ ਬੰਦਾ ਉਹਨੂੰ ਲੱਭ ਕੇ ਦੇਵੇਗਾ। ਇਹ ਹੈ ਅੰਮ੍ਰਿਤਸਰ ਜ਼ਿਲ੍ਹੇ 'ਚ ਤੇ ਆਪਣੇ ਗੁਰਦਾਸਪੁਰ ਜ਼ਿਲ੍ਹੇ 'ਚ ਹੀ ਹੈ।
ਅੱਛਾ।
ਹਾਂ।
ਠੀਕ ਆ। ਤੇ ਮਤਲਬ ਇਹਨੂੰ ਜ਼ਬਰਦਸਤੀ ਚੁੱਕ ਕੇ ਲੈ ਗਏ ਆ?
ਜ਼ਬਰਦਸਤੀ ਬੜਾ ਚੁੱਕ ਕੇ ਖੜਿਆ ਇਹਨੂੰ।
ਠੀਕ ਹੈ।
ਰੋਂਦਾ ਸੀ ਅੱਗੋਂ।
ਠੀਕ।
ਧੱਕੇ ਨਾਲ ਲੱਦ ਕੇ ਖੜਿਆ।
ਕਿਉਂਕਿ ਤੁਹਾਡੇ ਤੇ ਚਲੋ ਇੱਥੇ ਘਰ ਵਾਲਾ ਮਾਹੌਲ ਸੀ ਉਹਨੂੰ।
ਭਾਜੀ ਕੋਈ ਪੈਲੀ ਦਾ ਕੰਮ ਨਹੀਂ ਹੈਗਾ।
ਕੋਈ ਨੋਕਾ ਟੋਕੀ ਨਹੀਂ ਸੀ, ਕੁਛ ਨਹੀਂ
ਨੋਕਾ ਟੋਕੀ ਨਹੀਂ, ਰੋਟੀ ਫਰੈਸ਼ ਤੋਂ ਫਰੈਸ਼ ਦੋਵੇਂ ਟਾਈਮ ਆਉਣੀ, ਬਸ ਇਹਨੇ ਪੱਠੇ ਪਾਉਣੇ ਹੀ ਆ ਡੰਗਰਾਂ ਨੂੰ।
ਤੇ ਬਾਕੀ ਰਹਿਣ ਸਹਿਣ ਵੀ ਪੂਰਾ ਸਾਫ਼ ਸਫਾਈ ਸਾਰਾ ਕੁਝ।
ਬੈੱਡ ਆ ਵੇਖੋ, ਦੀਵਾਨ ਬੈੱਡ ਉਹਦੇ ਕੱਪੜੇ ਨਾਲ ਉਹਦੇ ਇੱਥੇ ਪਏ, ਹੈੱਡਫੋਨ ਉਹਦੇ ਇੱਥੇ ਪਏ ਆ।
ਬੈੱਡ ਵੀ ਤੇ ਕੂਲਰ ਵੀ। ਹਾਂਜੀ, ਹਾਂਜੀ।
ਕੋਈ ਗੱਲਬਾਤ ਹੀ ਨਹੀਂ, ਟੌਰੀ ਰੋਟੀ ਮਿਲਦੀ, ਵੇਖੋ ਪੱਖਾ ਫਰਾਟਾ ਲੱਗਾ ਸੀ ਉਹਨੂੰ ਬੈੱਡ ਤੇ ਵੀ।
ਆਹ ਦੇਖ ਸਕਦੇ ਇੱਥੇ ਆ ਫਰਿੱਜ ਫਰੁੱਜ ਸਾਰਾ ਕੁਝ ਦਿੱਤਾ ਸੀ ਵੀਰ ਜੀ ਹੋਣਾਂ ਨੇ ਇੱਥੇ ਉਹਨੂੰ। ਤੇ
ਉਹਨੂੰ ਇੱਥੇ ਦਿੱਤੀ ਵੇਖੋ ਪਾਣੀ ਵਾਸਤੇ ਵੀ ਨਾਲ, ਕੋਈ ਗੱਲਬਾਤ ਹੀ ਨਹੀਂ।
ਮਤਲਬ ਕਿ ਉਹਨੂੰ ਪੂਰਾ ਘਰ ਵਾਲਾ ਮਾਹੌਲ ਮਿਲਦਾ ਸੀ।
ਮੈਂ ਕਿਹਾ ਉਹਨੂੰ ਕਿਸੇ ਗੱਲੋਂ ਕਮੀ ਪੇਸ਼ੀ ਨਹੀਂ, ਜਿਹੜਾ ਬੰਦਾ ਲੱਭੇਗਾ 15,000 ਰੁਪਏ ਨੂੰ ਉਸੇ ਇਨਾਮ ਦਵਾਂਗੇ। ਜਿੱਥੇ ਵੀ ਹੋਇਆ ਉਹਨੂੰ ਕੋਈ ਫੋਨ ਕਰ ਦੇ ਵੀ ਇੱਥੇ ਤੁਹਾਡਾ ਬੰਦਾ ਵੇਖਿਆ ਹੈ।
ਅੱਛਾ, ਤੇ ਠੀਕ ਹੈ, ਫੋਨ ਤੁਹਾਨੂੰ ਕਰਦੇ ਇੱਕ ਵਾਰੀ ਜ਼ਰੂਰ, ਹਨਾ।
ਅਸੀਂ ਆਪ ਜਾਵਾਂਗੇ।
ਠੀਕ ਹੈ ਜੀ। ਤੇ ਹੁਣ ਜਿਹੜੀਆਂ ਵਾ ਆਹ ਰਹਿ ਗਈਆਂ, ਇਹ ਵਿਕਣ ਵਾਲੀਆਂ ਰਹਿ ਗਈਆਂ ਫਿਰ?
ਹਾਂਜੀ, ਹਾਂਜੀ ਵੀਰ ਜੀ, ਬਾਕੀ ਆਹ ਮਾਲ ਆਪਣੇ ਕੋਲ ਬਹੁਤ ਟੌਪ ਦਾ, ਕੈਮਰਾ ਮਾਰ ਕੈਮਰਾ ਮਾਰ ਲਓ।
ਤੇ ਆ ਵੀਰਾਂ ਭਰਾਵਾਂ ਦੀ ਰੌਣਕ ਲੱਗੀ ਰਹਿੰਦੀ ਫਿਰ ਇਸ ਤਰ੍ਹਾਂ?
ਮੈਂ ਕਿਹਾ ਇੱਥੇ ਸਾਰੇ ਵੇਚਣ ਵਾਲੇ ਵੀ ਇਦਾਂ ਹੀ ਜਾਂਦਾ ਜੋ ਮਾਲ।
ਅੱਛਾ।
ਤੇ ਬਹੁਤਾ ਤੇ ਆਪਣੇ ਤੁਹਾਨੂੰ ਪਤਾ ਵੇਚਣ ਵਾਲੇ ਲੈ ਜਾਂਦੇ ਆ।
ਠੀਕ ਆ। ਕੋਈ ਮਤਲਬ ਇਸ ਤਰ੍ਹਾਂ ਕੋਈ ਗਾਹਕ ਆ ਗਿਆ ਤੇ ਕੋਈ ਚਲ ਗਿਆ, ਹਨਾ?
ਹਾਂਜੀ, ਹਾਂਜੀ।
ਆਹ ਦੇਖ ਸਕਦੇ।
ਡੇਅਰੀ ਫਾਰਮ ਕਿਹੜਾ ਨਾਂ ਹੈ ਆਪਣਾ ਭਰਾ?
ਚਲੋ ਸ਼ੁਰੂਆਤ ਫਿਰ ਜਿਹੜੀ ਆ ਪਹਿਲੇ ਨੰਬਰ ਤੇ ਜਿਹੜੀ ਝੋਟੀ ਆ।
ਹਾਂਜੀ ਭਾਜੀ।
ਚੰਗੀ ਜਵਾਨ ਝੋਟੀ ਆ ਇਹ ਵੀ ਫਿਰ।
ਇਹ ਭਾਜੀ ਉਧਰੋਂ ਆਈਆਂ ਝੋਟੀਆਂ ਆਪਣੀਆਂ।
ਠੀਕ ਹੈ ਜੀ।
ਤੇ ਦੋ।
ਤੇ ਕਿੰਨਾ ਚਿਰ ਹੋ ਗਿਆ ਇਹਨੂੰ ਸੂਈ ਨੂੰ?
ਇਹਨੂੰ ਵੀ ਇੱਧਰ ਛੇਵਾਂ ਸੱਤਵਾਂ ਦਿਨ ਜੋ।
ਅੱਛਾ।
ਇਹ ਉਧਰੋਂ ਮੰਗਾਈਆਂ ਝੋਟੀਆਂ ਦੋ।
ਠੀਕ ਆ।
ਉਹਨਾਂ ਨੇ ਕਹਿਣ ਦੇ ਮੈਂ M29 ਦੀ ਕੱਟੀ ਆ ਮਗਰ।
ਅੱਛਾ।
ਕਿਆ ਕੱਟੀ ਵੇਖੋ ਕੱਟੀ ਕਾਲੀ।
ਕੱਟੀ ਉਸ ਤਰ੍ਹਾਂ ਇਹ ਆ ਵੀ ਵੇਖਣ 'ਚ ਤੇ ਸੋਹਣੀ ਪੂਰੀ ਆ ਤੇ ਬੇਲ ਵੀ ਇਹਦੀ ਚੰਗੀ ਹੁਣ ਤੋਂ ਹੀ ਤੇ ਹੱਡਾਂ ਪੈਰਾਂ ਦੀ ਖੁੱਲ੍ਹੀ ਆ ਕਿ ਜਿਹੜੀ ਹੁਣ ਤੋਂ ਹੀ।
ਕੱਟੀ ਬਹੁਤ ਚੰਗੀ, ਬਹੁਤ।
ਜੇ ਕੋਈ ਹੁਣ ਹੁਣ ਤੋਂ ਹੀ ਸਾਂਭ ਕੋਈ ਚੰਗੀ ਕਰ ਲੂਗਾ ਤੇ ਕੱਟੀ ਵੀ ਚੰਗੀ ਤਿਆਰ ਹੋ ਗਈ।
ਜੀ ਪੂਛਲ ਚਿੱਟੀ ਮਾਂ ਤੇ
ਬਾਕੀ ਆਪ ਵੀ ਝੋਟੀ ਚਲੋ ਪੂਰੀ ਜਵਾਨ ਆ।
ਹਾਂਜੀ, ਹਾਂਜੀ।
ਚੰਗੀ ਖੁੱਲ੍ਹੀ ਆ ਇਹ ਵੀ।
ਮੈਂ ਨਾ ਤੁਹਾਨੂੰ ਕਾਫੀ ਦਿਨਾਂ ਦਾ ਕਹਿੰਦਾ ਪਿਆ ਵੀ ਆਇਓ ਵੀਡੀਓ, ਮੇਰਾ ਟਾਈਮ ਆ, ਮੇਰਾ ਮਾਲ ਆ ਥੋੜਾ ਜਿਹਾ, ਵਪਾਰੀ ਵਪੂਰੀ ਲੈ ਜਾਂਦੇ।
ਹਾਂਜੀ, ਹਾਂਜੀ।
ਤੇ ਮੈਂ ਤੁਹਾਡੇ ਸਾਹਮਣੇ ਹੁਣੀ ਤੁਸੀਂ ਰੌਣਕ ਵੇਖ ਲਈ, ਮੈਂਹ ਹੁਣੀ ਬਹੁਤ ਚੰਗੀ ਸੀ, ਉਹ ਵੀ ਚਲੋ ਸੁੱਖ ਹੰਡਾਉਣੀ ਹੋਏ।
ਹਾਂਜੀ, ਹਾਂਜੀ।
ਹੁਣ ਵੀ ਡੱਕ ਡੱਕ ਕੇ ਮਹੀਆਂ ਰੱਖਣ ਡਿਆ।
ਠੀਕ ਆ। ਉਹ ਵਿੱਚੋਂ ਦੋ ਸਾਨੂੰ ਛੁੱਟੀਆਂ ਕਰਨੀਆਂ ਪਈਆਂ ਨਾ ਇਕੱਠੀਆਂ ਤੇ ਉਹਦੇ।
ਕੱਲ੍ਹ ਵੀ ਫੋਨ ਕੀਤਾ ਸੀ ਨਾ।
ਹਾਂਜੀ, ਹਾਂਜੀ।
ਤੇ ਡੱਕ ਡੱਕ ਕੇ ਰੱਖਣ ਡਿਆ ਸੀ ਮੈਂ।
ਠੀਕ ਆ।
ਤੇ ਹੋਰ ਤਾਂ ਕੋਈ ਗੱਲ ਨਹੀਂ ਸੀ।
ਠੀਕ ਆ।
ਅੱਜ ਝੋਟੀ ਬਾਕੀ ਵੇਖੋ, ਚੈੱਕ ਕਰਾਓ।
ਕਿੰਨਾ ਚਿਰ ਹੋ ਗਿਆ ਇਹਨੂੰ ਸੂਈ ਨੂੰ?
ਅੱਜ ਇਹਨੂੰ ਕੋਈ ਛੇਵਾਂ ਸੱਤਵਾਂ ਦਿਨ ਝੋਟੀ ਨੂੰ।
ਛੇਵਾਂ ਸੱਤਵਾਂ ਦਿਨ ਆ, ਪਰ ਇਹ ਆ ਵੀ 13 ਤੇ ਚਲ ਗਈ ਆ।
ਕਿਲੋ ਬੌਲੇ ਤੇ ਚਲ ਗਈ। ਹਾਂ।
ਤੇ ਕਿੰਨਾ ਕੁ ਚਵਾ ਜੂਗੀ ਇਹ?
ਦੁੱਧ ਭਾਜੀ 15-16 ਕਿਲੋ ਦੇ ਆਊਟ ਤੇ ਹੀ ਆ।
ਅੱਛਾ।
ਹਾਂਜੀ, ਹਾਂਜੀ।
ਇਹ ਆ ਵੀ ਇੱਕੋ ਗੱਡੀ 'ਚ ਇੱਕੋ ਹੀ ਜਾਣੀ ਆ ਬਸ ਇਹ।
ਦੇਖੋ ਝੋਟੀ।
ਨਾਲ ਇੱਕੋ ਕੋਈ ਹੋਰ ਝੋਟੀ ਨਹੀਂ ਪੈਣੀ।
ਝੋਟੀ ਫੜ ਲਾ।
ਇੱਧਰ ਨੂੰ ਅੰਦਰ ਨੂੰ ਤੋਰ ਦਿਓ ਇੱਕ ਵਾਰੀ।
ਅੰਦਰ ਬਾਹਰ ਨੂੰ ਕੱਢ ਦਈਏ?
ਚਲੋ ਪਹਿਲਾਂ ਬਾਹਰ ਨੂੰ ਤੋਰ ਦਿਓ, ਫਿਰ ਇੱਕ ਵਾਰੀ ਅੰਦਰ ਨੂੰ ਵੀ ਤੋਰ ਦਾਂਗੇ। ਆਹ ਦੇਖ ਸਕਦੇ ਜੀ, ਚੰਗੀ ਜਵਾਨ ਆ, ਚੰਗੇ ਪਿੱਠ ਪੁੜੇ ਦੀ ਆ ਜਿਹੜੀ। ਬਾਕੀ ਚੰਗੀਆਂ ਚੀਜ਼ਾਂ ਪਿੱਛੋਂ ਵੀ ਚੰਗੇ ਪੈਸੇ ਲੱਗ ਕੇ ਹੀ ਆਉਂਦੀਆਂ ਵਾ ਤੇ ਗਾਂਹ ਵੀ ਫਿਰ ਚੰਗੇ ਪੈਸੇ ਲੱਗ ਕੇ ਹੀ ਜਾਂਦੀਆਂ ਵਾ।
ਇਹੋ ਜਿਹੀ ਚੀਜ਼ ਘਰ ਬੱਝੀ ਕੋਈ ਸੋਹਣੀ ਲੱਗਦੀ ਹੈ।
ਹਾਂਜੀ, ਹਾਂਜੀ।
ਹਾਂਜੀ, ਵੇਖੋ।
ਇੱਕ ਵਾਰੀ ਤੇ ਚਲੋ ਰਕਮ ਲੱਗਦੀ ਆ, ਪਰ ਗਾਂਹ ਵੀ ਜਦੋਂ ਵੇਚਣੀਆਂ ਹੁੰਦੀਆਂ ਉਦੋਂ ਵੀ ਫਿਰ ਚੰਗੇ ਪੈਸੇ ਵੱਟੇ ਜਾਂਦੇ ਆ।
ਬਾਕੀ ਹਰਪ੍ਰੀਤ ਭਾਜੀ।
ਹਾਂਜੀ।
ਜਿਹੜੀ ਵੀ ਚਵਾਈ ਨਾ, ਬਹੁਤੀ ਮੋਟੀ ਤੇ ਬਹੁਤੀ ਪੋਲੀ।
ਹਾਂਜੀ। ਠੀਕ ਆ।
ਹਾਂਜੀ, ਹਾਂਜੀ।
ਮਤਲਬ ਕਿ ਕਿਸੇ ਨੇ ਜਾਚ ਸਿੱਖਣੀ ਤੇ ਉਹ ਵੀ ਸਿੱਖ ਲੂਗਾ।
ਸਿੱਖ ਲੇਗਾ।
ਤੇ ਇਹਦਾ
ਉਹ ਭਾਜੀ ਨਾਲ ਮਹੀਂ ਖੜੀ ਨਾ, ਧਾਰ ਵੀ ਨਹੀਂ ਮਾਰੀ।
ਅੱਛਾ।
ਤੇ ਉਹ ਗਈ 1,20,000 ਦੀ।
ਅੱਛਾ।
ਸਿਰਫ 70,000 ਲਿਆ, 50,000 ਉਹਨਾਂ ਨੇ ਆਪਣੇ ਘਰ ਕੱਲ੍ਹ ਚੋ ਕੇ ਫੇਰ ਪੈਸੇ ਪਾਉਣੇ।
ਅੱਛਾ।
ਤੇ ਵੇਖ ਲਓ, ਇਦਾਂ ਹੀ ਹੈ, ਚੰਗਾ ਡੰਗਰ ਲਵਾਂਗੇ ਤੇ ਫੇਰ ਹੀ ਆ।
ਆਹੋ, ਜਦੋਂ ਆਪਾਂ ਨੂੰ ਪਤਾ ਆਪਣੇ ਪਸ਼ੂ ਦਾ ਭਰੋਸਾ ਆ ਤੇ।
ਗੱਲ ਹੋਰ ਆ।
ਹਾਂਜੀ।
ਉਹ ਬੱਚਾ ਚੁੰਘਣ ਡਿਆ ਸੀ, ਅੱਠ ਪੈਰੀਂ ਨਹੀਂ ਇਹਨਾਂ ਨੂੰ ਕੋਈ ਛੱਡਿਆ ਆਪਾਂ।
ਠੀਕ ਆ।
ਵੇਖ ਲਓ, ਕਈ ਜਗ੍ਹਾ ਮਹੀਂ ਤਿੰਨ ਚਾਰ ਵਾਰ ਚਲੇ, ਚਵਾਈਆਂ ਥਣਾਂ 'ਚ ਨਹੀਂ ਆਈਆਂ।
ਹਾਂਜੀ, ਹਾਂਜੀ।
ਨਹੀਂ ਤੇ ਬਹੁਤੇ ਵਪਾਰੀਆਂ ਵੀਡੀਓ ਬਣਾਉਂਦੇ ਆਉਂ ਚੱਡੇ ਕੱਢੇ ਹੁੰਦੇ ਥੱਲੇ।
ਹਾਂਜੀ, ਹਾਂਜੀ।
ਆਪਣਾ ਉਹ ਕੰਮ ਨਹੀਂ ਹੈਗਾ।
ਠੀਕ ਆ।
ਹਾਂਜੀ, ਹਾਂਜੀ। ਵਿਕੇ ਭਾਵੇਂ ਨਾ ਵਿਕੇ ਮਾਲ, ਦੋਵੇਂ ਟਾਈਮ ਚੋਣੀ ਹੈ, ਧਾਰਾਂ ਤੋਂ ਬਿਨਾਂ ਡੰਗਰ ਲੋਕਾਂ ਨੂੰ ਲਦਾਉਣੇ ਆ।
ਠੀਕ ਆ।
ਆਪਣੀ ਲਕਾਰ ਕੇ ਮਾਲ ਵੇਚਣਾ ਵਾ।
ਤੇ ਝੋਟੀ ਦੇ ਹਿਸਾਬ ਨਾਲ ਮੁੱਲ ਫਿਰ ਕੀ ਰੱਖੀਏ?
ਝੋਟੀ ਦੇ ਹਿਸਾਬ ਨਾਲ ਮੁੱਲ ਮੈਂ ਦਿੰਦਾ, ਤੁਸੀਂ ਵੀ ਰੋਜ਼ ਫਿਰਦੇ ਨੇ, ਤੁਸੀਂ ਕਰ ਛੱਡੋ, ਮੈਂ ਤੇ ਕੀ ਕਰਨਾ।
ਆਪ ਹੀ ਕਰਨਾ ਤੁਸੀਂ।
ਝੋਟੀ ਜਿਹੜੇ 2.25 ਲੱਖ ਦੀ ਵੇਚ ਸਕਦੇ ਵੇਚਦੀਆਂ, ਦੋ ਦੀਆਂ ਹੀ ਵਿਕਦੀਆਂ।
ਹਾਂਜੀ।
ਬਾਕੀ ਤੁਹਾਨੂੰ ਪਤਾ ਹੀ ਹੈ ਮੇਰਾ, ਤਾਂ ਮੈਂ ਪਾਉਣਾ ਬਿਲਕੁਲ ਰੇਟ ਜਾਇਜ਼।
ਹਾਂਜੀ।
ਮੁੱਲ ਡੇਢ, 1.35 ਦੀ ਦੇ ਦਈਏ।
ਅੱਛਾ, 1.35 ਦੀ।
ਹਾਂਜੀ।
ਤੇ ਬਾਕੀ ਵਿੱਚੋਂ ਕਰ ਦੋਗੇ ਮਾਣ?
ਬਾਕੀ ਤੁਸੀਂ ਕਰਾ ਲਓ ਜਿੰਨਾ ਕਰਾਉਣਾ।
1.32 ਦੀ ਦੇ ਦਈਏ?
ਨਹੀਂ, 1.30 ਦੀ ਦੇ ਦਈਏ।
ਅੱਛਾ, 1.30 ਦੀ।
ਉਹਦੇ ਚ ਵੀ ਆਏ ਗਏ ਦਾ ਖੁੱਲ੍ਹਾ ਹੀ ਮਾਣ ਤਾਣ।
ਅੱਛਾ।
1 ਲੱਖ ਤੇ 1.25 ਲੱਖ ਦੀ ਮਹੀਂ ਦੇ ਦਈਏ।
1.25 ਲੱਖ ਦੀ ਕਹਿੰਦੇ ਕਿ ਦੇ ਦੇਂਗੇ।
ਛੋਟ ਹੀ ਹੋਏਗੀ ਮਹੀਂ ਦੀ ਹੁਣ।
ਬਾਕੀ ਇਹ ਆ ਵੀ ਝੋਟੀ ਆਣ ਕੇ ਵੇਖੇ ਇੱਕ ਵਾਰੀ ਜ਼ਰੂਰ।
ਉੱਤੇ ਆਣ ਕੇ ਵੇਖੇ, ਵੀਡੀਓ ਤੇ ਨਾ ਵੇਖੇ, ਉੱਤੇ ਆਣ ਕੇ ਵੇਖੇ।
ਉੱਤੇ ਆਣ ਕੇ ਵੇਖੇ ਇੱਕ ਵਾਰੀ।
ਗਾਹਕ ਮੁੜ ਕੇ ਨਹੀਂ ਜਾ ਸਕਦਾ।
ਪਤਾ ਲੱਗ ਜਾਊਗਾ ਵੀ ਹਾਂ, ਝੋਟੀ ਹੈਗੀ ਆ ਜਿਹੜੀ।
ਹਾਂਜੀ, ਹਾਂਜੀ। ਵੇਖੋ, ਥੋੜਾ ਬਾਜ਼ਾਰ ਮੰਦਾ, ਇਹੋ ਜਿਹੇ ਪਹਿਲਾਂ ਡੇਢ ਡੇਢ, 1.60, 70 ਦੀਆਂ ਵੇਚੀਆਂ।
ਹਾਂਜੀ, ਹਾਂਜੀ। ਆਹ ਦੇਖ ਸਕਦੇ, ਥੱਲਿਓਂ ਵੀ ਪੂਰੀ ਆ। ਇਹ ਆ ਵੀ ਖੜੇ ਵੀ ਕੋਈ ਸਾਂਭ ਵਾਲਾ, ਸਾਂਭ ਨਾ ਟੁੱਟਣ ਦੇਵੇ ਕੋਈ। ਤੇ 15 ਦੇ ਲਾਗੇ ਦੁੱਧ ਜਿਹੜਾ ਚਵਾਈ ਜਾਊਗੀ।
ਹਾਂ, ਨਾ ਕੋ ਮਹੀਂ ਪਰੇ ਕਰ ਪਰਲੇ ਬੰਨੇ।
ਤੇ ਹੁਣ ਇੱਕ ਆ ਵੀ ਝੋਟੀ ਬੜੀ ਖੂਬਸੂਰਤ ਆ।
ਦੂਜਾ ਸੂਆ, ਮੂੰਹੋਂ ਛੇ ਦੰਦ ਜੀ।
ਠੀਕ ਆ।
ਹਾਂਜੀ, ਹਾਂਜੀ।
ਤੇ ਮੂੰਹ ਮੱਥੇ ਦੀ ਇਹ ਵੀ ਪੂਰੀ ਸੋਹਣੀ ਆ।
ਇਹ ਵੀ ਉਧਰੋਂ ਆਈ ਨਾਲ ਹੀ ਇਹਦੇ।
ਇਹਨੂੰ ਕਿੰਨਾ ਚਿਰ ਹੋਇਆ ਸੂਈ ਨੂੰ?
ਇਹਨੂੰ ਅੱਜ ਅੱਠਵਾਂ ਨੌਵਾਂ ਦਿਨ ਦਸਵਾਂ।
ਠੀਕ ਆ।
ਹਾਂਜੀ, ਇਹਦੇ ਥੱਲੇ 9 ਤੋਂ 10 ਕਿਲੋ ਦੁੱਧ ਤਿਆਰ ਜੀ।
9-10 ਕਿਲੋ ਤਿਆਰ ਆ ਤੇ ਅੱਠਵਾਂ ਨੌਵਾਂ ਦਿਨ ਸੂਈ ਨੂੰ ਆ। ਤੇ ਇਹਦੇ ਮਗਰ ਬੱਚਾ ਕੀ ਜੇ?
ਇਹਦੇ ਮਗਰ ਕੱਟਾ ਜੀ।
ਠੀਕ ਆ।
ਬਹੁਤੀਆਂ ਠੰਡੀਆਂ ਧੀਰੀਆਂ ਨੇ।
ਬਾਕੀ ਇਹਨਾਂ ਦਾ ਇਕੱਲੇ ਦੁੱਧ ਦਾ ਮੁੱਲ ਨਹੀਂ ਆ, ਸੋਹਣ ਪੁਣੇ ਦਾ ਮੁੱਲ ਵੀ ਆ। ਇੱਕ ਵਾਰੀ ਤੋਰ ਦੋ, ਸਿੱਧੀ ਤੋਰ ਦੋ। ਆਹ ਦੇਖ ਸਕਦੇ ਜੀ।
ਹੁਣ ਬੱਚਾ ਕਰ ਮਾੜਾ।
ਤੇ ਇਹ ਉਸ ਤਰ੍ਹਾਂ ਕਿੰਨਾ ਕੁ ਦੁੱਧ ਕੱਢੀ ਜਾਊਗੀ?
ਦੁੱਧ ਝੋਟੀ 11-12 ਕਿਲੋ ਖੁੱਲ੍ਹਾ ਚਵਾ ਜਾਏਗੀ, ਕੋਈ 15 ਕਿਲੋ ਨਹੀਂ ਕਹਿਣਾ, 11-12 ਕਿਲੋ।
ਤੇ ਆਹ ਬੱਚਾ ਇਹਦਾ?
ਹਾਂਜੀ, 9-10 ਕਿਲੋ ਹੁਣ ਹੀ ਦੁੱਧ ਤਿਆਰ ਆ।
ਠੀਕ ਆ। ਤੇ ਆਹ ਥਣ ਇਹਦੇ ਵੀ ਦੇਖ ਸਕਦੇ ਆਪਾਂ ਲਾਗੇ ਤੋਂ। ਤੇ ਚਿਹਰਾ ਇੱਕ ਵਾਰੀ ਦੇਖ ਸਕਦੇ ਫਿਰ ਤੋਂ। ਤੇ ਇਹਦਾ ਫਿਰ ਮੁੱਲ?
ਮੈਂ ਤਾਂ ਨਹੀਂ ਵੱਧ ਹੀ ਕਰ ਲਈ।
ਜਾਇਜ਼ ਜਿਹਾ ਕਰੀਏ ਕਿ ਜਾਵੇ ਇਹ ਵੀ।
90 ਦੀ ਦੇ ਦਈਏ।
ਇਹੋ ਜਿਹਾ ਮੁੱਲ ਕਰੀਏ ਕਿ ਕੋਈ ਜੋੜਾ ਹੀ ਪਾ ਕੇ ਲੈ ਜੇ।
ਜੋੜਾ ਹੀ ਪਾ ਕੇ ਲੈ ਜਾਏ।
ਹਾਂਜੀ।
85,000 ਦੀ ਦੇ ਦਾਂਗੇ।
ਅੱਛਾ।
ਹਾਂਜੀ।
85,000 ਦੀ ਇਹ ਦੇ ਦੋਗੇ?
ਹਾਂਜੀ, ਹਾਂਜੀ।
ਠੀਕ ਹੈ, ਬਾਕੀ ਚਲੋ ਮੌਕੇ ਤੇ ਮਾਣ ਕਰ ਦੋਗੇ।
5000 ਹੋਰ ਛੱਡ ਦਾਂਗੇ।
ਅੱਛਾ।
80,000 ਦੀ ਦੇ ਦਾਂਗੇ, ਬਹੁਤ
ਠੀਕ ਹੈ। ਤੇ 2 ਲੱਖ ਤੇ 5000 ਦਾ ਜੋੜਾ ਕਰਤਾ ਤੁਸੀਂ, ਤੇ 2 ਲੱਖ ਤੇ 5000 ਦਾ ਜੋੜਾ ਹੋ ਗਿਆ।
ਜੋੜਾ ਲੈ ਗਿਆ, ਖੁੱਲ੍ਹਾ ਮਾਣ ਤਾਣ।
ਖੁੱਲ੍ਹਾ ਮਾਣ ਤਾਣ ਹੋ ਜਾਊਗਾ। ਠੀਕ ਹੈ ਜੀ।
ਹਾਂਜੀ, ਹਾਂਜੀ। ਆਹ ਪਹਿਲਣ ਝੋਟੀ ਆ ਵੀ, ਮੂੰਹੋਂ ਛੇ ਦੰਦ ਦੀ।
ਇਹ ਇੱਧਰ ਦੀਆਂ ਆ ਗਈਆਂ ਨਾ ਹੁਣ।
ਹਾਂਜੀ, ਹਾਂਜੀ। ਅੱਖਾਂ ਚੈੱਕ ਕਰਾਓ, ਸਿਰ ਤੇ ਮੱਥਾ, ਨੀਲੀ ਰਾਵੀ ਜਿਹੜੀ ਦਾ ਰਾਵੀ ਚੰਗੀ।
ਠੀਕ ਹੈ ਜੀ। ਆਹ ਦੇਖ ਸਕਦੇ ਹਵਾਨਾ ਇਹਦਾ। ਬਾਕੀ ਸੂਆ ਪਹਿਲਾ, ਹਵਾਨੇ ਦੀ ਧੱਕ ਥੋੜ੍ਹੀ ਜਿਹੀ ਗਾਂਹ ਨੂੰ ਆ।
ਹਾਂਜੀ, ਹਾਂਜੀ।
ਇੱਧਰ ਨੂੰ ਕਰਿਓ ਇੱਕ ਵਾਰੀ।
ਖੁੱਲ੍ਹੇ ਲੇਵੇ ਦੀ।
ਆਹ ਦੇਖ ਸਕਦੇ।
ਮਗਰ ਕੱਟਾ ਜੋ, ਪਹਿਲਾ ਸੂਆ ਜੋ, ਦੁੱਧ 8 ਕਿਲੋ ਬੋਲੇ ਤੋਂ ਸਟਾਰਟਿੰਗ ਹੋਈ।
ਕਿੰਨੇ ਦਿਨ ਹੋਏ ਸੂਈ ਨੂੰ?
ਅੱਜ ਇਹਨੂੰ ਕੋਈ ਕੱਟਾ ਵੇਖੋ ਕਿੰਨਾ ਬੋਲਾ ਸਾਰਾ ਕੱਟੇ ਨੂੰ ਪਿਆ ਖੜਾ ਦੁੱਧ।
ਠੀਕ ਆ।
ਹਾਂਜੀ, ਛੇਵਾਂ ਸੱਤਵਾਂ ਦਿਨ ਆ।
ਤੇ ਇਹ ਕਿੰਨਾ ਕੁ ਦੁੱਧ ਕੱਢੀ ਜਾਊਗੀ?
ਦੁੱਧ 10-11 ਕਿਲੋ ਪਹਿਲਣ ਝੋਟੀ ਨੂੰ ਕੀ ਜਾਂਦਾ।
ਤੇ ਇਹਦਾ ਫਿਰ ਮੁੱਲ?
ਕਿੰਨਾ ਕਰ ਦਈਏ?
ਜਾਇਜ਼ ਜਿਹਾ ਕਰੀਏ ਫਿਰ।
ਕਰ ਦਈਏ 90?
ਨਹੀਂ, 90
90 ਨਹੀਂ, 85 ਨਹੀਂ, 80 ਨਹੀਂ।
ਅੱਛਾ।
ਜੈਸ ਨੋ 75,000 ਦੀ ਝੋਟੀ।
75,000 ਦੀ।
ਬਿਲਕੁਲ ਜਾਇਜ਼ ਰੇਟ ਤੇ।
ਠੀਕ ਆ।
ਹਾਂਜੀ, ਹਾਂਜੀ।
ਤੇ ਹੁਣ ਆਹ ਜਿਹੜੀ?
ਇਹ ਰਹਿਣ ਦਿਓ।
ਅੱਛਾ, ਇਹ ਹਜੇ ਨਹੀਂ ਪਾਉਣੀ।
ਹਾਂਜੀ। ਇੱਕ ਆਹ ਝੋਟੀ ਕੱਲ੍ਹ ਦੀ ਸੂਈ।
ਮਾਲ ਤੇ ਉਸ ਤਰ੍ਹਾਂ ਅੱਜ ਤੁਹਾਨੂੰ ਕਾਫੀ ਦਿਖਾਉਣਾ ਸੀ, ਪਰ ਆਉਣ ਤੋਂ ਪਹਿਲਾਂ ਜਿਹੜੀਆਂ ਵਾ ਮੱਝਾਂ ਜਿਹੜੀਆਂ ਵਿਕ ਗਈਆਂ।
ਗੱਡੀ ਗਈ ਵੀ ਹੈਗੀ ਦੋ ਮਹੀਆਂ ਲੱਦਣ ਅਜੇ।
ਅੱਛਾ।
ਥੋੜ੍ਹਾ ਟਾਈਮ ਲੱਗ ਜਾਣਾ। ਦੋ ਚਾਰ ਮਹੀਆਂ ਦੋ ਆਉਣਗੀਆਂ ਝੋਟੀਆਂ ਚੰਗੀਆਂ ਨਿੱਕੇ ਸਿੰਗ ਦੀਆਂ।
ਉਹ ਗੱਭਣਾਂ ਵਾ ਜਿਹੜੀਆਂ?
ਗੱਭਣਾਂ ਤਿਆਰ।
ਉਹਨਾਂ ਬਾਰੇ ਵੀ ਕੋਈ ਫੋਨ ਲਾ ਕੇ ਪੁੱਛ ਲੈਣਾ।
ਪੁੱਛ ਲੈ, ਭਾਅ ਸੀ ਉਹ। ਇੱਕ ਵੱਡੀ ਹੈ।
ਹਾਂਜੀ।
1 ਲੱਖ ਦੇ ਏੜ ਗੇੜ ਦੀ ਆ।
ਅੱਛਾ।
ਇੱਕ ਝੋਟੀ 75 ਦੇ ਗੇੜ ਦੀ ਹੈ।
ਠੀਕ ਹੈ, ਤੇ ਕਿੰਨੇ ਕੁ ਦੁੱਧ ਵਾਲੀਆਂ ਉਹ?
ਇੱਕ ਪਹਿਲਣ, ਦੂਜੇ ਸੂਏ ਝੋਟੀਆਂ ਦੋਵੇਂ ਹੀ। ਅੱਛਾ। 12-12, 13-13 ਕਿਲੋ ਵਾਲੀਆਂ ਉਹ ਵੀ ਚੰਗੀਆਂ।
ਠੀਕ, ਚਲੋ ਉਹਨਾਂ ਬਾਰੇ ਵੀ ਕੋਈ ਪੁੱਛ ਲਏ ਨਾ।
ਹਾਂਜੀ, ਹਾਂਜੀ।
ਤੇ ਇਹ ਵੀ ਸੂਈ ਸਵਾਈ ਆ। ਮਾਲ ਇਸ ਤਰ੍ਹਾਂ ਹੀ ਆਈ ਚਲਾਈ, ਆਈ ਚਲਾਈ ਲੱਗੀ ਰਹਿੰਦੀ। ਹਾਂਜੀ।
ਕੱਲ੍ਹ ਦੀ ਸੂਈ, ਬੋਲੇ ਸਾਫ਼ ਸੂਫ ਕਰਤੀ ਹੈ।
ਚੰਗੇ ਪਿੱਠ ਪੁੜੇ ਦੀ ਹੈ ਵੀ, ਉਸ ਤਰ੍ਹਾਂ ਸੋਹਣੀ ਝੋਟੀ ਫੱਬਦੀ।
ਅੱਜ ਹੀ ਆਈ ਸਵੇਰੇ।
ਹਾਂਜੀ।
ਲਪਾ ਲੁਪਾ ਲਾਇਆ ਡੰਗਰ, ਜਦੋਂ ਹੁੰਦਾ ਨਾ ਪਿੰਡ ਚ ਇੱਕ ਦੋ ਦਿਨ ਲੋਕਾਂ ਦੇ ਘਰਾਂ ਦੇ ਪੱਠਾ ਪੁੱਠਾ ਘੱਟ ਚੁੱਕਦਾ।
ਹਾਂਜੀ, ਹਾਂਜੀ। ਬਾਕੀ ਚੰਗੇ ਦੂਰ ਦੂਰ ਥਣ ਲੱਗਾ ਇਹਦਾ। ਆਹ ਦੇਖ ਸਕਦੇ ਹਵਾਨਾ ਇਹਦਾ ਵੀ ਲਾਗੇ ਤੋਂ, ਤੇ ਥਣ ਵੀ ਇਹਦੇ ਤੁਹਾਨੂੰ ਲਾਗੇ ਤੋਂ ਦਿਖਾ ਦਈਏ।
ਚਵਾਈ ਬਹੁਤ ਚੰਗੀ, ਮੋਟਾ ਮੋਟਾ ਥਣ ਕੱਢ ਜਾਂਦੀ ਹੈ।
ਆਹ ਦੇਖ ਸਕਦੇ।
ਬਹੁਤ ਚੰਗੀ ਚਵਾਈ।
ਠੀਕ ਹੈ ਜੀ।
ਹਾਂਜੀ, ਹਾਂਜੀ।
ਆਹ ਦੇਖ ਸਕਦੇ ਤਾਜ਼ਾ ਹੀ।
ਨਾੜੂ ਤੁਹਾਡੇ ਇਕੱਠੇ ਬੱਚੇ ਬੰਝੇ ਲੱਥ ਜਾਂਦੇ ਆ।
ਠੀਕ ਹੈ।
ਹਾਂਜੀ, ਹਾਂਜੀ।
ਬਾਕੀ ਵੇਖਣ ਨੂੰ ਵੀ ਪਤਾ ਲੱਗਣ ਹੀ ਡਿਆ ਕਿ ਬੱਚਾ ਤਾਜ਼ਾ ਹੀ ਆ। ਤੇ ਇਹ ਕਿੰਨੇ ਕੁ ਦੁੱਧ ਵਾਲੀ ਆ?
ਦੁੱਧ ਝੋਟੀ 12 ਕਿਲੋ ਚਵਾ ਜਾਏਗੀ।
ਅੱਛਾ।
ਹਾਂਜੀ, ਹਾਂਜੀ, ਖੁੱਲ੍ਹਾ 12 ਕਿਲੋ ਦੁੱਧ।
ਤੇ ਇਹਦਾ ਫਿਰ ਮੁੱਲ?
ਮੁੱਲ 95, 90 ਨਹੀਂ ਕਰਨਾ, 85 ਨਹੀਂ ਕਰਨਾ, 82,000 ਦੀ ਝੋਟੀ ਦੇ ਦੇਣੀ ਆ।
82,000 ਦੀ।
ਛੋੜ ਹੋ ਜਾਏਗੀ, ਕੋਈ ਵੀਰ ਭਰਾ ਦਾ ਮਾਣ ਤਾਣ ਹੋ ਜਾਏਗਾ।
ਠੀਕ ਹੈ ਜੀ।
ਹਾਂਜੀ, ਹਾਂਜੀ।
ਠੀਕ ਹੈ, ਤੇ ਬਾਕੀ ਇਹ ਆ ਵੀ ਸੂਈਆਂ ਸਵਾਈਆਂ ਵਾ, ਇੱਥੇ ਆਓ।
ਚੋ ਕੇ ਖੜੇ, ਇੱਕ ਮਹੀਂ ਗੱਭਣ ਹੈਗੀ, ਬਾਹਰੋਂ ਵਿਖਾਲ ਦਿੰਦੇ ਆ।
ਅੱਛਾ, ਇੱਕ ਅਜੇ ਗੱਭਣ ਵਿਖਾਉਣੀ ਆ।
ਹੋਰ ਹੈਗੀ ਇੱਕ।
ਠੀਕ।
ਮਹੀਆਂ ਸੂਈਆਂ ਚੋ ਕੇ ਖੜਨ, ਆਪਣੀ ਤਸੱਲੀ ਕਰਕੇ ਦੋ ਟਾਈਮ, ਤਿੰਨ ਟਾਈਮ ਆਪਣੀ ਚਵਾ ਕੇ ਖੜਨ।
ਹਾਂਜੀ, ਹਾਂਜੀ।
ਜਿਹਨੇ ਆਨਲਾਈਨ ਖੜਨੀ, 100% ਗਾਰੰਟੀ ਹੋਏਗੀ, ਤੁਹਾਨੂੰ ਫੋਨ ਕਰਨ ਦੀ ਲੋੜ ਨਹੀਂ, ਸਾਨੂੰ ਕਰਨ ਦੀ ਲੋੜ ਨਹੀਂ।
ਠੀਕ ਹੈ ਜੀ।
ਆਪਣਾ ਖੁੱਲ੍ਹਾ ਮਾਣ ਇੱਥੇ ਹੁੰਦਾ ਵਾ, ਕੋਈ ਵੀਰ ਭਰਾ ਆਏ ਕਿ ਮੋੜ ਕੇ ਨਹੀਂ।
ਬਾਕੀ ਇਹ ਆ ਵੀ ਫੋਨ ਕੋਈ ਲਾਵੇ ਜ਼ਰੂਰ, ਮਾਣ ਤਾਣ ਖੁੱਲ੍ਹੇ ਹੋਣਗੇ।
ਮਾਣ ਤਾਣ ਖੁੱਲ੍ਹੇ ਹੋ ਜਾਣਗੇ।
ਠੀਕ ਹੈ ਜੀ।
ਝੋਟੀਆਂ ਤੁਸੀਂ ਵੀ ਸਿਆਣੇ, ਕਿੰਨਾ ਕਿੰਨਾ ਮੁੱਲ ਕਰਦੇ।
ਹਾਂਜੀ, ਹਾਂਜੀ।
2.5-2.5, 3-3 ਲੱਖ ਦੀਵਾਲੀ ਤੇ ਇਹੋ ਜਿਹੀਆਂ ਝੋਟੀਆਂ ਵਿਕੀਆਂ।
ਹਾਂਜੀ, ਹਾਂਜੀ, ਹੁਣ ਫੇਰ ਮੰਡੀ ਆਉਣੀ ਵਾਲੀ ਆ ਫੇਰ।
ਵੇਖੋ ਝੋਟੀ।
ਇਹ ਆ ਵੀ ਜੇ ਕਿਸੇ ਨੇ ਮੰਡੀ ਵੀ ਪਾਉਣੀ, ਉਦੋਂ ਤੱਕ ਚੋਗੇ ਤੇ ਫੇਰ ਮੰਡੀ ਪੈ ਜਾਣੀ ਹੈ। ਤੇ ਇੱਕ ਆਹ ਗੱਭਣ ਮੱਝ ਆ। ਤੋਰ ਦੋ ਇੱਕ ਵਾਰੀ ਨੂੰ।
ਇਹ ਦੁੱਧ 13-14 ਕਿਲੋ ਮਹੀਂ ਦਿੰਦੀ, ਖੁੱਲ੍ਹਾ ਡੁੱਲ੍ਹਾ। ਵੇਖੋ ਨਾੜਾਂ ਵੇਖੋ ਮਹੀਂ ਦੀਆਂ, ਦੋਵੇਂ ਬੰਨੇ ਦੁੱਧ ਵਾਲੀਆਂ। 13-14 ਕਿਲੋ ਮਹੀਂ ਦਿੰਦੀ।
ਠੀਕ ਹੈ।
ਹਾਂਜੀ।
ਤੇ ਇਹਦਾ ਮੁੱਲ ਫਿਰ?
ਮੁੱਲ 80, 75, 72,000 ਦੀ ਮਹੀਂ ਦੇ ਦਾਂ।
72,000 ਦੀ।
ਹਾਂਜੀ, ਹਾਂਜੀ।
ਬਾਕੀ ਛੋਟ ਛਾਟ ਮੌਕੇ ਤੇ ਕਰ ਦੋਗੇ?
ਮੌਕੇ ਤੇ ਮਾਣ ਤਾਣ ਹੋ ਜਾਏਗਾ ਕੋਈ ਗੱਲ।
ਠੀਕ ਹੈ ਜੀ।
ਹਾਂਜੀ, ਹਾਂਜੀ।
ਠੀਕ ਹੈ ਵੀਰ ਜੀ।
13-14 ਕਿਲੋ ਮਹੀਂ ਖੁੱਲ੍ਹਾ ਡੁੱਲ੍ਹਾ ਭਰਦੀ।
ਤੇ ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਫਿਰ?
ਇੱਕ ਨਾ ਕਰਿਓ ਮਾੜਾ ਜਿਹਾ, ਮੈਂ ਤੁਹਾਨੂੰ ਵਿਖਾਉਣਾ।